ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ, ਆਪਣਾ ਅੱਜ ਕੀ ਕੀ ਲਾਇਆ ਹੋਇਆ ਇੱਥੇ ਬੱਧਨੀ ਕਲਾਂ ਦੇ ਵਿੱਚ?
ਹਾਂ, ਬੱਧਨੀ ਕਲਾਂ ਦੇ ਵਿੱਚ ਅਸੀਂ ਗਰੋ ਇੰਡੀਗੋ ਕੰਪਨੀ ਵੱਲੋਂ ਆ। ਤਾਂ ਸਭ ਤੋਂ ਪਹਿਲਾਂ ਮੈਂ ਇਹ ਦੱਸਣਾ ਚਾਹੂੰਗਾ, ਜਿਹੜੇ ਤੁਹਾਡੇ ਵਿਊਅਰ ਹੈਗੇ ਆ, ਲਿਸਨਰ ਹੈਗੇ ਆ, ਜਿਹੜੇ ਤੁਹਾਡੇ ਚੈਨਲ ਨੂੰ ਦੇਖਦੇ ਆ, ਵੀ ਅਸੀਂ ਕੋਈ ਦਵਾਈ ਨਹੀਂ ਦੇ ਰਹੇ, ਅਸੀਂ ਸਿਰਫ ਉਹ ਖੁਰਾਕ ਤੇ ਕੰਮ ਕਰ ਰਹੇ ਹਾਂ ਜਿਹਦੀ ਜ਼ਮੀਨ ਨੂੰ ਤੇ ਮਨੁੱਖ ਨੂੰ ਲੋੜ ਆ।
ਜੀ, ਜੀ, ਜੀ। ਜੀ।
ਜਿਵੇਂ ਤੁਸੀਂ ਆਹ ਥੈਲੇ ਦੀ ਗੱਲ ਕਰ ਰਹੇ ਹੋ ਉਰਜਿਤ, ਠੀਕ ਹੈ, ਇਹ ਇੱਕ ਬੂਟੇ ਦੀ ਕੰਪਲੀਟ ਖੁਰਾਕ ਆ ਜੋ ਬੂਟੇ ਦੇ ਦੇ ਲਈ ਯੂਰੀਆ, ਡੀਏਪੀ, ਪੋਟਾਸ਼ ਦਾ ਤਾਂ ਕੰਮ ਕਰਦਾ ਹੀ ਕਰਦਾ, ਉਸ ਤੋਂ ਇਲਾਵਾ ਇਹਦੇ ਵਿੱਚ sulphur, sodium, boron, calcium, magnesium, manganese, copper, zinc, iron ਤੇ ਮੋਲੀਬਡਨਮ, ਦਸ ਤਰ੍ਹਾਂ ਦੇ ਤੱਤ ਇਹਦੇ ਵਿੱਚ ਅਵੇਲੇਬਲ ਹੈ ਜੀ।
ਜੀ, ਜੀ, ਜੀ। ਜੀ। ਮਤਲਬ ਇੱਕ ਇੱਕ ਥੈਲੇ 'ਚ ਤੁਸੀਂ ਦਸ ਤੱਤ ਆ ਜਿਹੜੇ ਆਹ ਥੈਲੇ 'ਚ ਪਾਤੇ।
ਬਿਲਕੁਲ ਜੀ, ਤੁਸੀਂ ਇਹਨੂੰ ਜਿਵੇਂ ਕਹ ਲਓ ਵੀ ਕੁੱਜੀ ਚ ਸਮੁੰਦਰ ਬੰਦ ਕੀਤਾ ਹੋਇਆ ਜੀ, ਗੁਣਾਂ ਦੀ ਗੁਥਲੀ, ਇਹ ਚੀਜ਼ ਆਪਾਂ ਕਹਿ ਸਕਦੇ ਹਾਂ ਜੀ ਇਹਨੂੰ।
ਜੀ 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 ਜੀ
ਬਿਲਕੁਲ ਜੀ। ਫਿਰ ਜਿਵੇਂ ਤੁਸੀਂ ਆਹ ਦੇਖੋ, ਆਹ ਸਾਡਾ ਸੀਡ ਟ੍ਰੀਟਮੈਂਟ ਦਾ ਪ੍ਰੋਡਕਟ ਹੈ ਜੀ ਪ੍ਰੇਰਕ, ਜੋ ਕਿ ਅਸੀਂ ਜਿਵੇਂ ਕਹਿ ਲਓ ਵੀ ਕਿਸੇ ਵੀ ਫਸਲ ਲਈ, ਸਾਡੀ ਹਰੇਕ ਫਸਲ ਲਈ ਵੱਖਰਾ ਵੱਖਰਾ ਹੁੰਦਾ, ਵੀ ਜਿਹੜੀ ਫਸਲ ਨੂੰ ਇਹ ਇਹਦੇ ਨਾਲ ਸੀਡ ਨੂੰ ਟਰੀਟ ਕੀਤਾ ਹੋਊਗਾ, ਤੁਸੀਂ ਉਸ ਦਾਣੇ ਨੂੰ ਛੇ ਮਹੀਨੇ ਲਈ ਸਟੋਰ ਵੀ ਕਰ ਸਕਦੇ ਹੋ ਦਾਣੇ ਨੂੰ ਟਰੀਟ ਕਰਕੇ।
ਜੀ ਜੀ ਜੀ।
ਫਿਰ ਜਿਹੜੀ ਦਾਣਾ ਇਸ ਦਵਾਈ ਨਾਲ ਟਰੀਟ ਹੋਊਗਾ, ਇਸ ਨਿਊਟ੍ਰੀਸ਼ਨ ਨਾਲ ਟਰੀਟ ਹੋਊਗਾ, ਉਹ ਦਾਣਾ ਦੂਜੇ ਦਾਣੇ ਦੇ ਮੁਕਾਬਲੇ ਦੋ ਦਿਨ ਪਹਿਲਾਂ ਬਾਹਰ ਆ ਜਾਊਗਾ।
ਮਤਲਬ ਵੀ ਇੰਨਾ, ਮਤਲਬ ਵੀ ਜੀ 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 ਜੀ
ਇੰਨਾ ਜਰਮੀਨੇਸ਼ਨ ਇਫੈਕਟ ਦਾ ਜ਼ਿਆਦਾ ਹੈ ਜੀ, ਕਿਉਂਕਿ ਇਹ ਕੰਪਲੀਟਲੀ ਬਾਇਓ ਫਰਟੀਲਾਈਜ਼ਰ ਦੇ ਉੱਪਰ ਆਧਾਰਿਤ ਹੈ ਜੀ।
ਜੀ
ਬੀਜ ਦੀ ਇੱਕ ਪਰਤ ਹੁੰਦੀ ਆ ਐਂਡੋਸਪਰਮ, ਜਿਹੜਾ ਕੈਮੀਕਲ ਆ ਉਹਨੂੰ ਹਾਰਡ ਕਰਦਾ, ਇਹ ਬਾਇਓ ਦੇ ਵਿੱਚ ਆ, ਇਹ ਉਹਨੂੰ ਸੌਫਟ ਕਰ ਦਿੰਦਾ, ਜਿਹਦੇ ਕਰਕੇ ਬੀਜ ਦੀ ਗਹਿਰਾਈ ਯਕਦਮ ਬੂਸਟ ਹੋ ਕੇ ਬਾਹਰ ਆ ਜਾਂਦੀ ਹੈ ਜੀ।
ਜੀ। ਬੂਸਟ ਹੋ ਕੇ ਬਾਹਰ ਆ ਆ ਜਾਂਦੇ ਆ।
ਹਾਂ, ਦੂਜੀ ਗੱਲ ਇੱਕ ਹੋਰ ਹੈ ਜੀ, ਬੀਜ ਜਦੋਂ ਢੰਗੂਰ ਮਾਰਦਾ ਤਾਂ ਬੀਜ ਜਿਹੜੀ ਢੰਗੂਰ ਆ ਉਹ ਬੀਜ ਨੂੰ ਖਾਣਾ ਸ਼ੁਰੂ ਕਰ ਦਿੰਦਾ, ਠੀਕ ਹੈ, ਉਹ ਆਦੀ ਖੁਰਾਕ ਲੱਭਦਾ, ਇਹ ਉਹਨੂੰ ਜ਼ਮੀਨ ਦੇ ਵਿੱਚ ਯੂਰੀਆ, ਡੀਏਪੀ, ਪੋਟਾਸ਼ ਜਿਹੜੀ ਖੁਰਾਕ ਆ ਬਣਾ ਕੇ ਦਿੰਦਾ।
ਜੀ ਜੀ। ਬਣਾ ਬਣਾ ਕੇ ਦਿੰਦਾ ਆ ਆ ਆ ਵਾਲਾ ਪ੍ਰੋਡਕਟ।
ਬਿਲਕੁਲ ਜੀ, ਬਣਾ ਕੇ ਦਿੰਦਾ।
ਵੀਰੇ, ਜੇ ਮੰਨ ਲਾ ਵੀ ਅੱਜ ਤਾਂ ਆਪਾਂ ਇੱਥੇ ਸਟਾਲ ਤੇ ਆ, ਜੇ ਕਿਸੇ ਨੇ ਹੋਰ ਮੰਨ ਲਾ ਵੀ ਹੋਰ ਦਿਨ ਜਾਂ ਹੋਰ ਕਿਤੇ ਮੰਨ ਲਾ ਤੁਹਾਡਾ ਸਮਾਨ ਆ ਇਹ ਖਰੀਦਣਾ ਹੋਵੇ?
ਹਾਂਜੀ, ਬਿਲਕੁਲ। ਹਾਂਜੀ, ਸਾਡਾ ਸਮਾਨ ਤੁਸੀਂ ਕਿਤੋਂ ਵੀ ਲੈ ਸਕਦੇ ਹੋ ਜੀ, ਪੂਰੇ ਪੰਜਾਬ ਦੇ ਵਿੱਚੋਂ ਤੁਹਾਨੂੰ ਹਰੇਕ ਮੰਡੀ ਦੇ ਵਿੱਚੋਂ ਅਵੇਲੇਬਲ ਹੋਊਗਾ। ਅਗਰ ਤੁਸੀਂ ਬੱਧਨੀ ਕਲਾਂ ਦੀ ਗੱਲ ਕਰੋ ਜਾਂ ਨਿਹਾਲ ਸਿੰਘ ਵਾਲਾ ਦੀ ਗੱਲ ਕਰੋ ਤਾਂ ਪੁਨੀਤ ਟ੍ਰੇਡਿੰਗ ਕੰਪਨੀ ਤੋਂ ਮਿਲ ਜਾਏਗਾ ਜੀ, ਠੀਕ ਹੈ, ਨਿਹਾਲ ਸਿੰਘ ਵਾਲਾ ਤੋਂ।
ਜੀ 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 ਜੀ
ਤੇ ਕੋਟਕਪੂਰੇ ਤੁਹਾਨੂੰ ਤੋਤਾ ਰਾਮ ਤੋਂ ਮਿਲ ਜਾਏਗਾ, ਫਰੀਦਕੋਟ ਤੁਹਾਨੂੰ ਸੱਚਦੇਵਾ ਐਸ ਐਸ ਸੀਡ ਸਟੋਰ ਤੇ ਮਿਲ ਜਾਏਗਾ, ਮੁਕਤਸਰੋਂ ਮਿਲ ਜਾਏਗਾ, ਬਰੀ ਵਾਲੇ ਮਿਲ ਜਾਏਗਾ, ਜੈਤੋ ਮਿਲ ਜਾਏਗਾ।
ਜੀ। ਮੰਨ ਮੰਨ ਲਾ ਵੀ ਹਰ ਇੱਕ ਥਾਂ ਆਪਣੇ।
ਹਰੇਕ ਜ਼ਿਲ੍ਹੇ 'ਚ ਹਰੇਕ ਮੰਡੀ ਦੇ ਵਿੱਚ ਅਵੇਲੇਬਲ ਹੈ ਜੀ।
ਜੀ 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 ਜੀ। ਤੇ ਵੀਰੇ, ਇੱਕ ਵਾਰੀ ਆਪਦਾ ਮਾੜਾ ਤੁਸੀਂ ਨੰਬਰ ਬੋਲ ਦਿਓ ਜਾਂ ਮੈਨੂੰ ਕਾਰਡ ਦਿਖਾ ਦਿਓ ਆਪਾਂ ਉਹ।
ਮੇਰਾ ਨਾਮ ਸੁਖਮੰਦਰ ਸਿੰਘ ਹੈ ਜੀ, ਮੈਂ ਕੋਟਕਪੂਰੇ ਦਾ ਰਹਿਣ ਵਾਲਾ ਜੀ। ਮੇਰਾ ਨੰਬਰ ਹੈ ਜੀ ਨੜਿਨਵੇਂ ਅਠਾਸੀ ਤੀਹ ਉੱਨੀ ਸੰਤਾਲੀ, ਠੀਕ ਹੈ।
ਜੀ ਜੀ।
ਤੁਸੀਂ ਮੇਰੇ ਨਾਲ ਕਿਸੇ ਵੀ ਵਕਤ ਜਿਹੜਾ ਉਹ ਸੰਪਰਕ ਕਰ ਸਕਦੇ ਹੋ।
ਸੰਪਰਕ ਕਰ ਸਕਦੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।